ਹੂੰ।
ਉਹ ਬੰਨ੍ਹ ਕੇ ਲਈ ਜਾਣ ਤੇ ਫੇਰ।
ਵੀਰੇ, ਇਹ ਵੀ ਸਾਹਮਣੇ ਵੀ ਪੁੱਛਦੇ ਆ ਬਾਈ ਨੂੰ, ਇਹ ਸਕੂਲ ਆ ਕਿ ਕੀ ਆ? ਇਹ ਕੀ ਆ?
ਇਹ ਸਕੂਲ।
ਸਕੂਲ ਆ ਇਹ? ਅੱਛਾ, ਤੇ ਆ ਮੱਝਾਂ ਬੰਨੀਆਂ ਇੱਥੇ।
ਇਹ ਨਾ
ਇੱਕ ਮਿੰਟ, ਜਿਹੜਾ ਬਾਬਾ ਜੀ ਜਗ੍ਹਾ ਤੇ ਲੋਕ ਦੱਸਦੇ ਸੀ ਨਾ ਕਿ ਸਾਹਮਣੇ ਪਾਕਿਸਤਾਨ ਦੇ ਪਿੰਡ ਹੈਗਾ ਮੀਆਂ ਵਾਲੀ। ਹਾਂ, ਇੱਥੇ ਆ ਦੇਖੋ ਮੀਆਂ ਵਾਲਾ, ਇਹੀ ਪਿੰਡ ਦੱਸਦੇ ਸੀਗੇ। ਆ ਜਿਹੜਾ ਬੋਰਡ ਲੱਗਿਆ, ਇਹ ਸਿੱਧਾ ਮਤਲਬ ਆਹ ਰਸਤਾ ਵੀ ਜਿਹੜਾ ਇਹ ਸਿੱਧਾ ਜਾਂਦਾ ਹੋਊਗਾ। ਆਪਾਂ ਜਾ ਕੇ ਦੇਖਦੇ ਥੋੜਾ, ਆ ਜਾਓ, ਮਾਹੌਲ ਚਾਲ ਦੇਖਦੇ ਆ ਬਾਰਡਰ ਦਾ। ਥੋੜਾ ਜਿਹਾ ਨਾ ਲੋਕਾਂ ਦੀ ਚਹਿਲ ਪਹਿਲ ਘੱਟ ਆ, ਰਸਤੇ ਵੀ ਆ ਦੇਖੋ, ਦੋ ਤਿੰਨ ਕਿਲੋਮੀਟਰ ਆਪਾਂ ਨੂੰ ਕੋਈ ਨਹੀਂ ਮਿਲੂਗਾ, ਕਿਉਂਕਿ ਇਹ ਬਾਬੇ ਦੀ ਜਗ੍ਹਾ ਤੇ ਅੱਜ ਵੀਰਵਾਰ ਕਰਕੇ ਭੀੜ ਆ। ਇੱਧਰ ਕੋਈ ਵੀ ਨਹੀਂ ਹੈਗਾ, ਰਸ਼ ਕੋਈ ਨਹੀਂ, ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ। ਆ ਦੇਖੋ ਖੇਤਾਂ 'ਚ ਕੋਈ ਹੈਗਾ? ਕੋਈ ਬੰਦਾ ਨਹੀਂ, ਕੋਈ ਪਰਿੰਦਾ ਨਹੀਂ, ਕੁਛ ਨਹੀਂ ਹੈਗਾ, ਸ਼ਾਂਤ ਮਾਹੌਲ ਆ। ਕਿਤੇ ਪੁਰਾਣੇ ਟਾਈਮ ਤੇ ਘਰ ਰਿਹਾ ਸੀਗਾ, ਹੁਣ ਘਰ ਨਹੀਂ ਹੈਗਾ। ਇੱਕ ਜਦੋਂ ਕਿਤੇ ਲੜਾਈ ਹੋਈ ਉਦੋਂ ਉੱਠ ਉੱਠ ਗਏ ਹੋਣਗੇ, ਸ਼ਹਿਰ ਚਲੇ ਗਏ। ਮੀਆਂਵਾਲ ਪਿੰਡ, ਇਹ ਬੋਰਡ ਅਜੇ ਵੀ ਮੀਆਂਵਾਲ ਦਾ ਲੱਗਿਆ। ਹੁਣ ਇਹ ਨਹੀਂ ਪਤਾ ਮੀਆਂਵਾਲ ਜਿਵੇਂ ਉਹ ਕਹਿੰਦੇ ਪਾਕਿਸਤਾਨ ਦੇ ਵਿੱਚ ਆ ਮੀਆਂਵਾਲੀ ਜਾਂ ਮੀਆਂਵਾਲ ਹਨਾ, ਤੇ ਬਾਕੀ ਇਹ ਨਹੀਂ ਪਤਾ ਇਹ ਆਪਣਾ ਹੀ ਪਿੰਡ ਹੋਵੇ। ਫਿਰ ਇਹਨਾਂ ਬੋਰਡ ਕਿਉਂ ਲਾਉਣਾ ਸੀ ਹਨਾ? ਜੇ ਪਾਕਿਸਤਾਨ ਦਾ ਹੁੰਦਾ ਗ੍ਰੀਨ ਬੋਰਡ ਕਿਉਂ ਲਾਉਣਾ? ਜਾਂ ਨਵਾਂ ਘਰ ਪਿਆ ਫਿਰ ਹਨਾ ਬਾਪੂ, ਗ੍ਰੀਨ ਬੋਰਡ ਕਿਉਂ ਲਾਉਣਾ ਸੀ ਉਹਨਾਂ? ਆ ਸਾਰੇ ਆ ਸਾਰੇ ਘਰ ਆ, ਦੇਖੋ ਆ ਵੀ ਪੁਰਾਣਾ ਘਰ ਆ, ਉਹ ਦੇਖੋ ਕਿੰਨੇ ਪੁਰਾਣੇ ਘਰ ਆ। ਇਹ ਸਾਰੇ ਮਤਲਬ ਇੱਕ ਦੂਜੇ ਦੇ ਸਹਾਰੇ ਨਾਲ ਹੀ ਖੇਤਾਂ 'ਚ ਬੈਠੇ ਆ ਵੀ ਉਹ ਮੇਰੇ ਚਾਚੇ ਬੈਠੇ, ਮੇਰੇ ਤਾਏ ਹਨਾ, ਖੇਤਾਂ 'ਚ ਰਹਿੰਦੇ, ਅਸੀਂ ਵੀ ਰਹੀਏ, ਸਾਨੂੰ ਕਿਹੜਾ ਕੁਛ ਹੁੰਦਾ। ਆ ਸਾਹਮਣੇ ਇੱਥੇ ਘਰ ਹੋਣਗੇ, ਹਾਂ ਹੁਣ ਨਹੀਂ ਹੈਗੇ। ਹੁਣ ਇੱਥੇ ਕੋਈ ਬੰਦਾ ਮਿਲੂਗਾ ਆਪਾਂ ਨੂੰ ਤਾਂ ਉਹਨੂੰ ਆਪਾਂ ਪੁੱਛ ਸਕਦੇ ਆ ਵੀ ਅਗਾਂਹ ਕਿੰਨੀ ਦੂਰ ਆ ਹਨਾ, ਕਿੰਨੀ ਦੂਰ ਆ। ਬਾਕੀ ਚਲੋ ਦੇਖਦੇ ਆ। ਵੀਰੇ, ਅੱਗੇ ਕਿਹੜਾ ਪਿੰਡ ਆ? ਮੀਆਂਵਾਲ। ਕਿੰਨੀ ਕੁ ਦੂਰ ਹੈ ਇੱਥੋਂ?
ਆਵੇ ਦੋ ਕਿਲੋਮੀਟਰ।
ਅੱਛਾ, ਤੇ ਉਸ ਤੋਂ ਅੱਗੇ ਕੋਈ ਹੈਗਾ ਪਿੰਡ? ਅੱਛਾ, ਲਾਸਟ ਪਿੰਡ ਆ ਉਹ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬਾਰਡਰ ਵੇਖਣ।
ਹਾਂ, ਮੀਆਂ ਵਾਲਾ ਹੈਗਾ ਬਾਰਡਰ।
ਹਾਂ, ਹੈਗਾ।
ਠੀਕ ਆ।
ਤੇ ਜਦੋਂ ਚਾਰ ਰਸਤੇ ਆਉਣਗੇ ਨਾ ਇਸੇ ਰੋਡ ਤੇ ਐ ਨੂੰ ਮੁੜ ਜਿਓ ਐ ਨੂੰ।
ਹੂੰ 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 ਹਾਂਜੀ। ਸੱਜੇ ਨੂੰ ਸਿੱਧਾ ਰਸਤਾ ਫਿਰ ਕਿੱਥੇ ਆਂਦਾ?
ਹਾਂਜੀ। ਤੇ ਸਿੱਧਾ ਹੀ ਉਹ ਬਾਰਡਰ ਦੇ ਉੱਤੇ ਚੜੇ ਜਾਣਾ।
ਓਕੇ,
ਉੱਥੇ ਸਾਰਾ ਕੁਝ ਟਾਵਰ ਟੂਵਰ ਤੁਹਾਨੂੰ ਵਿਖਾਉਣਗੇ ਸਾਰਾ ਬਾਰਡਰ।
ਠੀਕ ਹੈ,
ਅਗਲੇ ਤਾਂ ਉਹ ਵੀ ਕੰਮ ਧੰਦਾ ਕਰਦੇ ਹੋਣਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂਜੀ, ਜਾਓ, ਕੁਛ ਨਹੀਂ ਆਂਦੇ, ਠੀਕ ਹੈ।
ਠੀਕ ਹੈ ਵੀਰੇ, ਠੀਕ। ਹਾਂ, ਬਾਈ ਕਹਿੰਦਾ ਮੀਆਂਵਾਲ ਪਿੰਡ ਆ, ਇਹ ਆਪਣਾ ਪਿੰਡ ਆ ਮੀਆਂਵਾਲ, ਹਨਾ। ਤੇ ਉਧਰ ਪਾਕਿਸਤਾਨ ਦੇ ਵੀ ਦੋ ਤਿੰਨ ਪਿੰਡ ਦੱਸੇ ਸੀ ਉਹਨਾਂ ਨੇ, ਇੱਕ ਕਮਾਲਪੁਰਾ ਦੱਸਿਆ ਸੀ ਹਨਾ, ਤੇ ਦੋ ਤਿੰਨ ਪਿੰਡ ਹੋਰ ਸੀ। ਆਹ ਕਿਉਂ ਬਣਾਏ ਯਾਰ ਆਹ ਬੰਕਰ ਜੇ ਹਨਾ? ਇਹ ਪੁਰਾਣੇ ਆ, ਦੇਖ ਉਹ ਦੇਖ ਇੱਟਾਂ ਉੱਟਾਂ ਲਾਈਆਂ। ਹਾਂ, ਬੰਕਰ ਆ ਇਹ, ਉਹਨਾਂ ਟਾਈਮ ਦੇ ਬਣੇ। ਹੂੰ। ਸੋਹਣੇ ਪਿੰਡ ਆ, ਜ਼ਮੀਨਾਂ ਦੇ ਕਿੰਨੀਆਂ ਹਨਾ, ਪੱਧਰੀਆਂ ਜ਼ਮੀਨਾਂ ਇਹ ਬਿਲਕੁਲ। ਬਸ ਇਹ ਆ ਕਿ ਇੱਥੇ ਕਣਕ ਹੀ ਆ, ਕਣਕ ਝੋਨਾ ਹੀ ਕੋਈ ਉਹ ਮਤਲਬ ਜਿਵੇਂ ਆਪਾਂ ਕਹਿ ਸਕਦੇ ਆ, ਨਾ ਤਾਂ ਕੋਈ ਕਮਾਦ ਦੀ ਫਸਲ ਆ, ਨਾ ਕੋਈ ਸਬਜ਼ੀ ਲਾਈ ਆ, ਸਿਰਫ ਕਣਕ ਤੇ ਝੋਨਾ। ਇੱਕ ਉਹ ਘਰ ਆ। ਹਾਂ, ਠੀਕ ਆ, ਠੀਕ ਆ, ਇਹ ਵੀ ਮੀਆਂਵਾਲ ਦਾ ਘਰ ਆ। ਆਹ ਤਾਂ ਮੋਟਰ ਆ ਕਿਸੇ ਦੀ। ਚਲੋ ਆਪਾਂ ਦੇਖਦੇ ਆ ਅੱਗੇ। ਬਸ ਇਹ ਬਾਰਡਰ ਏਰੀਏ ਦੇ ਤੁਹਾਨੂੰ ਪਿੰਡ ਦਿਖਾ ਰਹੇ ਆ ਤੇ ਘਰ ਦਿਖਾ ਰਹੇ ਆ ਆਪਾਂ। ਚੈਨਲ ਤੇ ਜਿਹੜੇ ਬੰਦੇ ਨਵੇਂ ਆ, ਜਿਹੜੇ ਸਾਡੇ ਦੋਸਤ ਨਵੇਂ ਆ, ਉਹ ਚੈਨਲ ਨੂੰ ਇੱਕ ਵਾਰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂ, ਇਹ ਬੰਕਰ ਬੁੰਕਰ ਬਣੇ ਆ। ਅੱਜ ਤਾਂ ਇਹਨਾਂ 'ਚ ਕੋਈ ਨਹੀਂ ਰਹਿ ਰਿਹਾ, ਬਾਰਡਰ ਏਰੀਆ ਕਰਕੇ ਪੁਰਾਣੇ ਉਵੇਂ ਪਏ ਹੈਗੇ ਆ। ਹੁਣ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਸ਼ਾਂਤੀ ਆ, ਸ਼ਾਂਤੀ ਬਣੀ ਰਹੂਗੀ। ਅੱਜ ਬੱਦਲ ਹੋ ਗਏ ਅੱਜ ਨਾ ਦੂਰ ਜਿਵੇਂ ਆਪਾਂ ਉਹ ਦੇਖੋ ਕੁਛ ਵੀ ਦੇਖਦੇ ਨਾ ਕੈਮਰੇ ਤੁਹਾਨੂੰ ਧੁੰਦ ਦਿਖਾਈ ਦਊਗੀ, ਧੁੰਦ ਜੀ ਪੈ ਗਈ। ਪਹਿਲਾਂ ਵਧੀਆ ਸੀ ਮੌਸਮ, ਪਰ ਅੱਜ ਥੋੜਾ ਮੌਸਮ ਉਵੇਂ ਹੋ ਗਿਆ, ਬੱਦਲ ਹੋ ਗਏ, ਧੁੰਦ ਪੈ ਗਈ। ਤੇ ਇੱਧਰ ਪਿੰਡ ਦੇਖਣਾ, ਇਹ ਇਹ ਕਿਹੜਾ ਪਿੰਡ ਹੈ?
ਇਹ ਪਿੰਡ ਛੋਟਾ ਜਿਹਾ ਮੀਆਂ ਵਾਲਾ ਹੀ ਹੈ।
ਅੱਛਾ, ਇਹ ਆਪਣੇ ਆਪਣੇ ਪਿੰਡ ਹੈ?
ਆਪਣੇ ਦੇਸ਼ ਦਾ, ਆਪਣੇ ਹਿੰਦੁਸਤਾਨ ਦਾ, ਆ ਭਾਰਤ ਦਾ।
ਭਾਰਤ ਦਾ ਪਿੰਡ।
ਮੀਆਂ ਵਾਲੇ ਤੋਂ ਬਾਈਕਾਂ ਬੂਕਾਂ ਬੈਠੀਆਂ ਨੇ।
ਅੱਛਾ ਜੀ,
ਉਹ ਪਿੰਡ ਅਸਲੀ ਪਿੰਡ ਮਹਿਦੀਪੁਰ, ਇੱਕ ਉਹ ਸੜਕ ਜਾਂਦੀ ਹੈ।
ਉਹ ਤਾਂ ਪਿੰਡ ਪੁਰਾ- ਉਹ ਤਾਂ ਵੱਡਾ ਪਿੰਡ ਹੈ ਹਨਾ, ਇਹ ਛੋਟਾ ਜਿਹਾ ਪਿੰਡ ਕਿਆ ਪਹਿਲਾਂ ਮੈਂ ਕਿਹਾ ਇਹ ਪਿੰਡ ਦੇਖਦੇ ਆ ਮੀਆਂਵਾਲ।
ਮਹਿਦੀਪੁਰ, ਹਾਂ, ਵੱਡਾ ਪਿੰਡ। ਇਹ ਛੋਟਾ ਜਿਹਾ ਹੋ ਆ ਸਾਹਮਣੇ। ਅੱਛਾ। ਮੀਆਂ
ਤੇ ਇਹ ਬਾਈ ਇਹ ਤੋਂ ਅੱਗੇ ਵੀ ਪਿੰਡ ਹੈਗਾ ਕੋਈ ਉਹਨਾਂ ਦਾ?
ਨਹੀਂ, ਅੱਗੇ ਨਹੀਂ, ਉਹ ਉਹਨਾਂ ਦਾ ਪਾਕਿਸਤਾਨ ਅੱਗੇ।
ਕਿਹੜਾ ਪਿੰਡ?
ਆ ਆ ਨਾ ਉਹ ਤਾਰ ਲੱਗੀ ਆ ਬੀਐਸਐਫ ਵਾਲੀ ਆਪਣੀ ਤਾਰ ਬਾਰਡਰ ਤੇ ਵੀ ਕਿਤੇ ਕਿਤੇ।
ਹਾਂਜੀ, ਠੀਕ ਹੈ ਜੀ। ਤੇ ਉਹਨਾਂ ਦਾ ਕੋਈ ਪਿੰਡ ਦਾ ਨਾਂ- ਇੱਧਰ ਹੈਗਾ ਕੋਈ ਨਾਂ ਯਾਦ ਤੁਹਾਨੂੰ?
ਉਧਰ ਫਿਰ ਪਿੰਡਾਂ ਦੇ ਉਹਨਾਂ ਨੂੰ ਪਤਾ ਹੁੰਦਾ, ਕੋਈ ਲਾਹੌਰ, ਕੋਈ ਪਾਕਿਸਤਾਨ, ਇਹ ਸਾਰੇ ਪਿੰਡ ਇਹੋ ਹੀ ਆ ਇੱਧਰ ਇੱਧਰ।
ਹੂੰ ਹੂੰ ਤੁਹਾਡੇ ਫਿਰ ਜ਼ਮੀਨਾਂ ਇੱਥੇ ਹੀ ਆ?
ਆਹ ਇੱਥੇ ਜੀ, ਇੱਥੇ ਖੇਮਕਰਨ, ਖੇਮਕਰਨ ਨੇ
ਠੀਕ ਆ। ਤੇ ਤੁਹਾਡਾ ਪਿੰਡ ਕਿਹੜਾ? ਅੱਛਾ, ਜ਼ਮੀਨ ਇੱਥੇ ਆ ਨਾ- ਨੇੜੇ।
ਜ਼ਮੀਨ ਇੱਥੇ।
ਠੀਕ ਹੈ। ਕੋਈ ਔਖਿਆਈ ਨਹੀਂ ਆਉਂਦੀ, ਕੋਈ ਦਿੱਕਤ?
ਸਹੀ ਕਾਹਦੀ ਆ, ਬੜੇ ਹਿੰਦੁਸਤਾਨ ਪਾਕਿਸਤਾਨ ਬਣਦੇ ਵੇਲੇ ਦੇ ਬੈਠੇ ਆ।
ਹਾਂ,
ਸਾਡਾ ਇੱਧਰ ਪਾਕਿਸਤਾਨ ਪਿੰਡ ਰਹਿ ਗਿਆ ਪੱਤੂ ਆ, ਇੱਥੇ ਲਾਗੇ ਸਾਡਾ, ਇੱਥੋਂ ਸਾਹਮਣੇ, ਇੱਥੋਂ ਲਾਗੇ ਉਹ ਪੰਜ ਸੱਤ ਕਿਲੋਮੀਟਰ।
ਪੱਤੂ। ਅੱਛਾ ਜੀ। ਤੁਹਾਡੇ ਫਿਰ ਉਦੋਂ ਡੈਡੀ ਹੁਣੀ ਆਏ ਕਿ ਦਾਦਾ ਜੀ?
ਉਹ ਡੈਡੀ ਨੇ ਆ ਗਏ ਜਦੋਂ ਵੰਡ ਬਣੀ ਕਿ ਨਹੀਂ ਆਪਣੀ ਉੱਨੀ ਸੌ ਸੰਤਾਲੀ ਚ, ਉਦੋਂ ਫਿਰ ਇੱਧਰ ਨਸ ਨੁਸ ਆਏ ਸਾਰੇ ਬੰਦੇ ਉੱਧਰੋਂ ਆਪਦੇ।
ਡੈ- ਹਾਂ ਹਾਂ ਹਾਂ। ਹੂੰ
ਹੋਰ ਉੱਧਰ ਕੀ ਕਰਨਾ ਸੀ ਲੈ ਕੇ ਆਪਦੇ ਦੇਸ਼ 'ਚ ਹੀ ਹੋਣਾ ਸੀ।
ਹੂੰ ਸਹੀ ਗੱਲ।
ਇੱਥੇ ਫਿਰ ਜ਼ਮੀਨਾਂ ਥੋੜ੍ਹੀਆਂ ਥੋੜ੍ਹੀਆਂ ਪੈਂਦੀਆਂ ਪੈ ਗਈਆਂ, ਫਿਰ ਕੋਈ ਵਾਹੀ ਕਰਕੇ ਬਣਾਈ ਗਏ, ਮਿਹਨਤ ਮੁਹਨਤ ਕੀਤੀ ਬੁੱਢਿਆਂ ਚੰਗੀ, ਹਾਲ ਹੂਲ ਆਦਾ ਛੱਡਣੀ ਵਾਹੀ ਗਏ।
ਹੂੰ ਠੀਕ ਹੈ ਜੀ। ਚਲੋ ਖੇਮਕਰਨ ਦਾ ਸ਼ਹਿਰ ਆ, ਉੱਥੇ ਤਾਂ ਚੱਲ ਵਧੀਆ ਜੀ।
ਹਾਂ ਆਹੋ,
ਤੇ ਠੀਕ ਆ। ਤੇ ਇੱਥੇ ਅਹ, ਜਿਹੜੇ ਆਹ ਘਰ ਘੁਰ ਬੈਠੇ ਆ, ਇਹਨਾਂ ਨੂੰ ਤਾਂ ਔਖਾ ਹੀ ਆ ਯਾਰ।
ਇਹ ਸਾ ਨਹੀਂ ਨਹੀਂ ਕੋਈ ਔਖਾ ਨਹੀਂ ਹੈ।
ਹੂੰ
ਰਾਤ ਨੂੰ ਆਦੇ ਬੂਹੇ ਮਾਰ ਕੇ ਸੌਂ ਜਾਂਦੇ ਬਾਅਦ 'ਚ ਹੀ।
ਹੂੰ ਅੱਛਾ।
ਔਖਾ ਕਾਹਦਾ, ਔਖਾ ਉਦੋਂ ਹੋਣਾ ਜਦੋਂ ਜੰਗ ਲੱਗਾ, ਉਦੋਂ ਲੋਕ ਪਿਛਾਂਹ ਪਿਛਾਂਹ ਨੂੰ ਭੱਜ ਜਾਂਦੇ ਆ।
ਹੂੰ ਹੂੰ ਜੰਗ ਤਾਂ ਹੁਣ ਸ਼ਾਂਤੀ ਹੈ ਜੀ, ਕਿੰਨੇ ਸਾਲ ਹੋ ਗਏ, ਹੁਣ ਨੀ ਕੁਛ ਹੁੰਦਾ, ਸਿਆਣੇ ਹੋ ਗਏ ਸਰਕਾਰਾਂ ਵੀ, ਹਨਾ।
ਸ਼ਾਂਤੀ ਸ਼ਾਂਤ। ਆਹੋ ਆਹੋ ਆਹੋ।
ਠੀਕ ਹੈ, ਠੀਕ ਹੈ, ਚਲੋ ਧੰਨਵਾਦ ਜੀ।
ਧੰਨਵਾਦ ਜੀ।
ਠੀਕ। ਆ ਫਿਰ ਇਹਨਾਂ ਕਿਉਂ ਬਣਾਏ ਜੀ ਇਹ ਤੁਹਾਡੀਆਂ ਜ਼ਮੀਨਾਂ 'ਚ?
ਗੱਲ ਤਾਂ ਇਹ ਵੀ ਉਦੋਂ ਕਾਰਗਿਲ ਲਈ ਰੌਲਾ ਰੱਪਾ ਪੈਂਦਾ ਹੈ, ਕਾਰਗਿਲ ਵਾਸਤੇ ਗੋਲੀਆਂ ਗਾਲੀਆਂ ਡੱਕਾਂਗੇ ਅੱਗੋਂ।
ਹਾਂ, ਤੇ ਇਹ ਆਪਾਂ ਆਪਾਂ ਹੁਣ ਤੁਸੀਂ ਇਹ
ਉਹਨਾਂ ਵੀ ਬਣਾਏ ਆਵੇ, ਉਹ ਉਹਨਾਂ ਵੀ ਬਣਾਏ ਸਾਹਮਣੇ ਮੁੱਸਿਆ ਹੋਵੇ, ਜੇ ਕੋਈ ਗੱਲ ਹੋ ਜਾਏ ਅਮਨ ਵਾਟ ਜੀ ਬਣਾਈ ਅਮਨ ਸਾਹਮਣੇ।
ਆਹੋ ਵੱਟ ਜੀ ਉਹਨਾਂ ਵੀ ਪਾਈਆਂ, ਤੇ ਇਹ ਤੁਸੀਂ ਆਪਾਂ ਢਾਹ ਨਹੀਂ ਸਕਦੇ?
ਨਹੀਂ ਢਾਹ ਨਹੀਂ, ਪੈਸੇ ਲੈ ਸਕਦੇ ਆ, ਪੈਸੇ ਲਾਂ ਕਾਨੂੰਨ ਨਾਲ ਕੇਸ ਕੂਸ ਕੀਤੀ ਹੈ।
ਅੱਛਾ। ਹੂੰ ਅੱਛਾ ਜੀ। ਇਹ ਤਾਂ ਸਾਰੇ ਹੀ ਮੈਂ ਮੈਂ ਸੋਚਿਆ ਵੀ ਇਹ ਉਦੋਂ ਦੇ ਬਣੇ ਇਕਹੱਤਰ ਦੇ, ਪਰ ਇਹ ਬਾਅਦ ਚ ਬਣੇ।
ਅੱਛਾ ਅੱਛਾ ਅੱਛਾ, ਹਾਂ ਨਹੀਂ ਨਹੀਂ ਬਾਅਦ ਚ ਬਣੀ ਇਹ ਕਾਰਗਿਲ ਦੀ।
ਇਹ ਵੀ ਇਸ ਪਿੰਡ 'ਚ ਨਾ ਅਹ ਜਿਵੇਂ ਬਾਈ ਨੇ ਦੱਸਿਆ ਘਰ ਹੀ ਥੋੜੇ ਆ। ਆਹ ਵੱਟਾਂ ਕਹਿੰਦੇ ਕਾਰਗਲ ਦੇ ਟਾਈਮ ਤੇ ਬਣੀਆਂ, ਇਹ ਬੰਕਰ ਉਦੋਂ ਬਣਾਏ ਸੀਗੇ। ਇੱਧਰ ਆ ਦੇਖਿਓ ਬੋਰਡ ਕਿੱਥੋਂ ਦਾ ਲੱਗਿਆ, ਕੀ ਲਿਖਿਆ ਇੱਥੇ? ਮੀਆਂਵਾਲ ਉਤਾੜ welcome to. ਅੱਛਾ, ਚੈੱਕ ਪੋਸਟ ਹੋ ਗਈ ਉਹਨਾਂ ਦੀ। ਆਹਾ ਪਿੰਡ ਹੈ, ਤੇ ਪਿੰਡ ਤਾਂ ਆਹ ਉਹ ਸਾਹਮਣੇ ਦੇਖੋ ਕਿੰਨੇ ਘਰ ਪਿੰਡ 'ਚ। ਆਹ ਘਰ ਆ ਪਹਿਲਾਂ, ਆਹ ਫਿਰਨੀ ਪਿੰਡ ਦੀ, ਸ਼ਾਂਤ ਮਾਹੌਲ। ਚਲੋ ਸੜਕਾਂ ਸੁੜਕਾਂ ਤਾਂ ਵਧੀਆ ਨਾ, ਬੰਦਾ ਮੋਟਰਸਾਈਕਲ ਤਾਂ ਭਜਾ ਲੈਂਦਾ। ਆ ਦੇਖ ਕਿਵੇਂ ਹਨਾ ਲੋਕਾਂ ਨੇ ਪਸ਼ੂ ਪਸ਼ੂ ਰੱਖੇ ਆ।
ਇਹੀ ਪਿੰਡ ਆ, ਅੱਧਾ ਪਿੰਡ ਥੱਲੇ ਆ, ਅੱਧਾ ਪਿੰਡ ਉੱਪਰ। ਕਾਹਾ ਘਰ ਆ। ਉਹ ਦੇਖ ਸਾਹਮਣੇ ਵੀ ਆਹ ਸਾਹਮਣੇ ਕਿੰਨੇ ਪਸ਼ੂ ਪਸ਼ੂ ਕਿਵੇਂ ਰੱਖੇ ਹਨਾ ਬਾਈਆਂ ਨੇ। ਐ ਨਾ ਕੁੱਤਾ ਕੁੱਤਾ ਨਾ ਕੋਈ ਰੱਖਿਆ ਹੋਵੇ ਹਨਾ ਬਾਈਆਂ ਦੇ। ਉਹ ਦਰਖਤ ਦੇਖੋ, ਬੋਹੜ ਦਾ ਦਰਖਤ ਆ ਕਿੰਨਾ ਪੁਰਾਣਾ। ਤੇ ਐਵੇਂ ਦੇ ਘਰ ਆ ਸਾਰੇ। ਬਾਈ ਨੇ ਦੱਸਿਆ ਕਿ ਆਹ ਦੇਖੋ ਇਸ ਸਾਈਡ ਤੇ ਵੀ, ਉਹ ਸਾਹਮਣੇ ਵੀ ਘਰ ਹੈਗੇ। ਪਿੰਡ 'ਚ ਘੱਟ ਹੀ ਘਰ ਆ, ਆਹ ਪੰਦਰਾਂ ਅਠਾਰਾਂ ਘਰ ਆ, ਬਾਕੀ ਢਾਣੀਆਂ 'ਚ ਲੋਕ ਬੈਠੇ ਆ। ਮੀਆਂਵਾਲ ਪਿੰਡ ਆ ਇਹ। ਇਹ ਬਾਈਆਂ ਦੀ ਢਾਣੀ ਆ ਇਹ। ਇਹ ਬਾਈ ਆਪਾਂ ਨੂੰ ਲੈ ਕੇ ਜਾਊਗਾ ਬਾਰਡਰ ਏਰੀਏ ਤੱਕ। ਇਹ ਬਾਰਡਰ ਏਰੀਏ ਦਾ ਅਖੀਰਲਾ ਪਿੰਡ ਆ ਮੀਆਂਵਾਲ। ਸਕੂਲ ਵੀ ਇਹ ਕਹਿੰਦੇ ਪੰਜਵੀਂ ਦਾ ਹੈਗਾ ਸਰਕਾਰੀ ਸਕੂਲ, ਪਰ ਬੱਚੇ ਬੁੱਚੇ ਘੱਟ ਹੀ ਪੜ੍ਹਦੇ ਆ। ਆਹ ਸਕੂਲ ਆ, ਲਿਖਿਆ ਤਾਂ ਹੈ ਨਹੀਂ ਕਿਤੇ ਇੱਥੇ ਸਕੂਲ। ਹਾਂ, ਉਹ ਕਹਿੰਦਾ ਇਹ ਸਕੂਲ ਆ। ਚਲੋ ਆਪਾਂ ਬਾਰਡਰ ਏਰੀਆ ਦੇਖਦੇ ਹਾਂ। ਆਹ ਘਰ ਸਾਰੇ ਇਸੇ ਪਿੰਡ ਦੇ ਆ। ਇਹ ਜਾਂਦੀ ਸੜਕ ਜਾਂਦੀ ਇਹ ਬਾਰਡਰ ਨੂੰ, ਕਿਉਂਕਿ ਹੈ ਤਾਂ ਬਾਈ ਨੇ ਦੱਸਿਆ, ਮੈਂ ਤੁਹਾਨੂੰ ਦਿਖਾ ਕੇ ਲਿਆਉਣਾ, ਹੈ ਖਤਰਨਾਕ ਏਰੀਆ। ਆਈ ਬਸ ਇੱਥੋਂ ਤੱਕ ਪਿੰਡ ਆ, ਇੰਨਾ ਕੁ ਪਿੰਡ ਆ। ਬਾਈ ਕਹਿੰਦਾ ਦੋ ਢਾਈ ਸੌ ਵੋਟ ਆ ਇਸ ਪਿੰਡ ਦੀ। ਐਦੋਂ ਅੱਗੇ ਕੋਈ ਘਰ ਨਹੀਂ, ਬਸ ਇਹੀ ਘਰ ਸੀ ਇਕੱਲੇ। ਠੀਕ ਆ। ਇੱਥੋਂ ਦੇਖੋ ਤੁਹਾਨੂੰ ਥੋੜੇ ਸਾਈਨ ਜੇ ਸ਼ੁਰੂ ਹੋ ਗਏ ਆਪਾਂ ਨੂੰ ਬਾਰਡਰ ਏਰੀਏ ਦੇ, ਬੰਕਰ ਬੁੰਕਰ ਬਣੇ, ਕੋਈ ਬੰਦਾ ਨਹੀਂ ਦਿਸਦਾ ਇੱਥੇ। ਆਹ ਦੇਖੋ, ਕੋਈ ਪਰਿੰਦਾ ਨਹੀਂ, ਕਿਉਂਕਿ ਉੱਧਰ ਸਾਰਾ ਲੈਫਟ ਸਾਈਡ ਪਾਕਿਸਤਾਨ ਹੀ ਆ। ਖੁੱਲੀਆਂ ਜ਼ਮੀਨਾਂ ਲੋਕਾਂ ਦੀਆਂ, ਪਰ ਚਲੋ ਜ਼ਿੰਦਗੀ ਤਾਂ ਮੁਸ਼ਕਲ ਆ, ਆਪਣੀ ਮਿਹਨਤ ਕਰਦੇ ਇਹ ਥੋੜਾ ਜਿਹਾ ਔਖਾ ਤਾਂ ਹੁੰਦਾ ਹੀ ਆ। ਉਹ ਸਾਹਮਣੇ ਤਾਰ ਲੱਗੀ ਆ।
ਇਹ ਤਾਂ ਕੋਈ ਬਾਰਡਰ ਲੰਘ ਗਿਆ ਤੇ ਅਠਾਰਾਂ ਸੌ ਰਹੀ। ਆਹ ਦੇਖ ਮੋਟਰ ਆਪਣੀ।
ਬਾਹਰ ਬਾਈ ਇੰਨਾ ਫਾਇਦਾ ਹੁੰਦਾ ਜਾਂ ਕਰੰਸੀ ਵੱਧ ਜਾਂਦੀ ਹੈ, ਬਾਕੀ ਸੇਮ ਹੀ ਆਪਣੇ ਨੂੰ ਇਸ ਤਰ੍ਹਾਂ।
ਹੂੰ।
ਪਰ ਬਾਕੀ ਹੁਣ ਕੀ ਕਰਨਾ।
ਇਹ ਸਾਰੀ ਜ਼ਮੀਨ ਤੁਹਾਡੇ ਪਿੰਡ ਦੀ ਹੈ ਫਿਰ?
ਹਾਂਜੀ, ਇਹ ਮੀਆਂਵਾਲ ਦੀ ਸਰ।
ਮੀਆਂ ਦੀ, ਹਾਂ, ਠੀਕ।
ਸਭ ਤੋਂ ਜ਼ਿਆਦਾ ਜ਼ਮੀਨ ਬਾਰਡਰ ਤੇ ਹੈਗੀ।
ਹੂੰ, ਸੋਹਣੀਆਂ ਜ਼ਮੀਨਾਂ। ਤੇ ਬਾਕੀ ਤੁਹਾਨੂੰ ਇਹ ਕਿਵੇਂ ਰਾਤ ਬਰਾਤ ਤੇ ਪਾਣੀ ਪੂਣੀ ਲਾਉਣ ਤੋਂ ਨਹੀਂ ਰੋਕਦੇ?
ਤੇ ਰਾਤ ਨਹੀਂ ਆਉਂਦੀ।
ਅੱਛਾ।
ਬਾਰਡਰ ਤੇ ਹੁਣ ਸਹੂਲਤ ਕਰਤੀ ਨਾ ਉਹਨਾਂ, ਅੱਠ ਘੰਟੇ ਬੱਤੀ ਦੇਣੀ ਹੈ ਦਿਨੇ ਦਿਨੇ।
ਹੂੰ। ਅੱਛਾ, ਰਾਤ ਨਹੀਂ ਆਪਾਂ ਆ ਸਕਦੇ।
ਰਾਤ ਨਹੀਂ, ਰਾ- ਅੱਗੇ ਪਹਿਲਾਂ ਹੁੰਦਾ ਸੀ ਰਾਤ ਇੱਕ ਤੁਰੇ ਹੁਣ ਉਹ ਮਾਹੌਲ ਨਹੀਂ ਰਹਿ ਗਿਆ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ।
ਉਹ ਮਾਹੌਲ ਨਹੀਂ ਰਹਿ ਗਿਆ।
ਇਹ ਇਹ ਮੋਟਰ ਆ ਤੁਹਾਡੀ?
ਹਾਂਜੀ, ਇਹ ਮੋਟਰ ਆਪਣੀ ਹੈ।
ਠੀਕ ਆ। ਆਹ ਜ਼ਮੀਨਾਂ ਸਾਰੀਆਂ ਤੁਹਾਡੀਆਂ ਹੋਣੀਆਂ?
ਹਾਂ, ਇਹ ਸਾਰੀਆਂ ਆਪਣੀਆਂ।
ਹਾਂ, ਆਹ ਬਾਰਡਰ ਕਿੰਨੀ ਦੂਰ ਆ ਇੱਥੋਂ? ਆ ਸਾਹਮਣੇ ਆਪਾਂ ਆਏ ਹਨਾ, ਉਹ ਮੋਟਰਸਾਈਕਲ ਲਾਇਆ, ਪਰ ਉੱਥੇ ਨਾ ਆਪਾਂ ਨੂੰ ਵੀਡੀਓ ਨਹੀਂ ਬਣਾਉਣ ਦਿੱਤੀ ਸਾਨੂੰ।
ਹਾਂਜੀ।
ਤੇ ਸਾਹਮਣੇ ਦਿਖਾ ਦਿਓ ਆ ਬਾਰਡਰ, ਇੱਕ ਕਿੱਲੇ ਦੀ ਬਾੜ ਤੇ ਆ ਆਪਾਂ ਖੜੇ।
ਹਾਂ, ਇੱਕ ਕਿੱਲੇ ਦੀ ਆ।
ਹਾਂ, ਇੱਕ ਕਿੱਲਾ।
ਇੱਕ ਕਿੱਲਾ ਦੋ ਕਨਾਲਾਂ।
ਤੇ ਇਹ ਤੁਹਾਡੀ ਸਾਰੀ ਜ਼ਮੀਨ ਨਹੀਂ ਆ, ਸਾਰੀ ਤਾਰ ਜਾਂਦੀ ਅੱਗੇ?
ਹਾਂ, ਇਹ ਆਪਣੇ ਪੰਜਾਬ ਦੇ ਘੇਰੇ ਘੇਰੇ ਤੁਰੀ ਆਉਂਦੀ ਤਾਰ ਇਹ।
ਅੱਛਾ, ਮੈਂ ਕਹਿੰਦਾ ਤੁਹਾਡੀ ਸਾਰੀ ਜ਼ਮੀਨ ਦੇ ਨਾਲ ਤਾਰ ਹੀ ਆ ਯਾਰ।
ਹਾਂ ਹਾਂ, ਸਾਰੀ ਨਾਲ ਦੀ।
ਹੈਂ?
ਹੂੰ।
ਠੀਕ ਆ। ਤੇ ਕੀ ਅ, ਬੀਜਦੇ ਕੀ ਆ ਇਹਨਾਂ ਫਸਲਾਂ 'ਚ? ਅ, ਮਤਲਬ ਜ਼ਮੀਨਾਂ 'ਚ ਕਣਕ ਝੋਨਾ, ਅ, ਸਬਜ਼ੀਆਂ ਨੀ ਲਾਉਂਦੇ?
ਇੱਥੇ ਭਾਜੀ ਦੂਜਾ ਕਣਕ ਝੋਨੇ ਹੁੰਦਾ ਕਿ। ਹਾਂ, ਕਣਕ ਝੋਨਾ। ਪਹਿਲੋਂ ਨਰਮੇ ਲਾਉਂਦੇ ਹੁੰਦੇ ਸੀ, ਉਹ ਤੁਹਾਨੂੰ ਪਤਾ ਨਰਮੇ ਦੀ ਖੇਤੀ ਖਤਮ ਹੋ ਗਈ ਹੈ।
ਹੂੰ। ਅੱਛਾ।
ਤੇ ਸਬਜ਼ੀ ਤਾਂ ਨਹੀਂ ਇੱਧਰ ਬਹੁਤ ਘੱਟ ਲਾਉਂਦੇ, ਆਪਣੇ ਗੁਆਂਢੀ ਲਾਉਂਦੇ, ਪਾਸ ਤਾਂ ਨਹੀਂ ਜ਼ਿਆਦੀ ਆਲੂ, ਅਰਬੀ, ਮਕਈ ਉਹ ਲਾਉਂਦੇ।
ਹੂੰ। ਤੁਸੀਂ ਇੱਥੇ ਵੇਖਦੇ ਹੋ?
ਹਾਂ, ਉਹ ਸਾਹਮਣੇ ਆਪਣੇ ਹੀ ਆ ਵੀ, ਇੱਥੇ ਦਿਸ ਨਹੀਂ ਦੇ।
ਹੈਂ? ਅੱਛਾ, ਤੇ ਬ- ਨਹੀਂ ਬੋਲਦੇ punjabi ਉਹ?
ਹੂੰ। punjabi ਬੋਲਦੇ ਆਪਣੇ ਨੂੰ ਲਾਹੌਰੀਏ। ਤੇ ਹੁਣ ਅਸੀਂ ਵੀ ਪਾਕਿਸਤਾਨ 'ਚ ਆਏ ਹਾਂ, ਉੱਠ ਕੇ ਪੁਰਾਣੇ ਬਜ਼ੁਰਗ।
ਅੱਛਾ। ਕਿਹੜਾ ਪਿੰਡ ਸੀ ਤੁਹਾਡੇ ਬਜ਼ੁਰਗ?
ਸਾਡਾ ਪੱਤੂ ਹੀ ਪਿੰਡ।
ਪੱਤੂ, ਠੀਕ ਹੈ, ਇੱਥੇ ਹੀ ਹੋਣਾ ਨੇੜੇ ਹੀ?
ਹਾਂਜੀ। ਹਾਂ, ਇੱਥੇ ਵੀ ਦੱਸਦੇ ਆ, ਲੱਗ ਹੀ ਆ ਨਾਲ ਹੀ।
ਠੀਕ ਹੈ, ਠੀਕ ਹੈ।
ਹਾਂਜੀ।
ਉਦੋਂ ਕਿਉਂਕਿ ਜਿਹੜਾ ਖੇਮਕਰਨ ਸੀ ਇਹਦਾ ਜ਼ਿਲ੍ਹਾ ਕਸੂਰ ਸੀ ਹਨਾ?
ਹਾਂ, ਜਿਹੜਾ ਕਸੂਰ ਹੈ।
ਹੂੰ। ਤੇ ਜ- ਪਾਣੀ ਕਿੰਨੀ ਕੁ ਅ, ਡੂੰਘਾ ਆਪਣੀਆਂ ਮੋਟਰਾਂ ਦਾ?
ਬਾਅਦ ਚੋਂ ਤੁਹਾਨੂੰ ਪਤਾ ਇਹ ਇੱਕ ਸੌ ਵੀਹ ਫੁੱਟ ਤੇ ਮੋਟਰ ਆ।
ਬੋਰ ਤਾਂ ਡੂੰਘਾ ਹੋਊ।
ਬੋਰ ਤਾਂ ਡੂੰਘਾ, ਬੋਰ ਤਿੰਨ ਸੌ ਫੁੱਟ ਆ, ਕਈ ਪੰਜ ਸੌ ਫੁੱਟ ਵੀ ਹੈਗੇ ਆ।
ਅੱਛਾ,
ਬਾਕੀ ਜਿਹੜਾ ਪਾਣੀ ਇੱਕ ਨੰਬਰ ਹੈ ਉਹ ਪੰਜ ਸੌ ਫੁੱਟ ਤੇ।
ਠੀਕ ਹੈ, ਠੀਕ ਹੈ।
ਹੂੰ।
ਤੇ ਇੱਥੇ ਯਾਰ ਬਾਰਡਰ ਏਰੀਆ ਦਿੱਕਤ ਕੋਈ ਨਹੀਂ ਤੁਹਾਨੂੰ?
ਨਾ ਸਰ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਨਾ ਇੱਥੇ ਕੋਈ ਚੋਰੀ ਹੋਵੇ।
ਕੋਈ ਦਿੱਕਤ, ਆਰਾਮ ਨਾਲ ਵਧੀਆ ਹਨਾ। ਆ ਜ਼ਮੀਨਾਂ ਵੇਖੋ ਕਿੰਨੀਆਂ ਸੋਹਣੀਆਂ ਜ਼ਮੀਨਾਂ ਹਨਾ।
ਹਾਂ ਹਾਂ, ਹੂੰ।
ਹਾਂ, ਨਾ ਕੋਈ ਚੋਰੀ ਨਾ ਕੁਛ ਹਨਾ।
ਨਾ ਕੋਈ ਚੋਰੀ ਨਾ ਕੱਖ ਨਹੀਂ, ਕੋਈ ਤਕਲੀਫ ਨਹੀਂ।
ਕਦੇ ਵੀ ਤੁਸੀਂ ਆਏ ਨਹੀਂ ਵੀ ਟਰਾਂਸਫਾਰਮ ਚੋਰੀ ਹੋ ਜੂ ਜਾਂ ਹਨਾ।
ਨਾ ਅੱਜ ਆਪ- ਇਹ ਏਰੀਏ 'ਚ ਆਪਣੇ ਅੱਜ ਤੱਕ ਕੋਈ ਚੀਜ਼ ਚੋਰੀ ਨਹੀਂ ਹੋਈ।
ਠੀਕ ਹੈ, ਠੀਕ ਹੈ। ਚਲੋ ਆ ਸਾਹਮਣੇ ਦੇਖੋ ਤਾਰ ਸਾਰੀ ਜ- ਲੰਘਦੀ ਇਹਨਾਂ ਬਾਈ ਕੇ ਪਿੰਡਾਂ 'ਚ।
ਹਾਂ,
ਜ਼ਮੀਨਾਂ 'ਚ। ਹੂੰ ਸਹੀ।
ਗੋਲੀ ਵੀ ਪਹਿਲਾਂ ਮਿਲਦੀ ਹੈ। ਹੁਣ ਤਾਂ ਜਿਹੋ ਜਿਹੇ ਉਹ ਬੰਨ ਕੇ ਲਈ ਜਾਣ ਤੇ ਫੇਰ।
ਹੂੰ ਵੀਰੇ, ਇਹ ਵੀ ਸਾਹਮਣੇ ਵੀ ਇਹ border line ਆ, ਨਾਲ ਨਾਲ ਅਸੀਂ ਜਾ ਰਹੇ ਹਾਂ। ਰਸਤਾ ਕਿੰਨਾ ਸੋਹਣਾ ਬਣਿਆ ਮੀਆਂ ਵਾਲੀ ਪਿੰਡ ਦੇ ਨਾਲ ਨਾਲ। ਤੇ ਰਾਈਟ ਸਾਈਡ ਤੇ ਵੀ ਉਹਨਾਂ ਕਣਕ ਹੀ ਬੀਜੀ ਆ। ਮੁਸਲਿਮ ਜਿਹੜੀ ਆ, ਪਾਕਿਸਤਾਨ ਦੇ ਲੋਕ ਆ ਜਿਹੜੇ, ਉਹਨਾਂ ਨੇ ਕਣਕ ਬੀਜੀ ਆ, ਪਰ ਉਹਨਾਂ ਦੀ ਕਣਕਾਂ ਥੋੜ੍ਹੀਆਂ ਛੋਟੀਆਂ ਜਾਂ ਮਤਲਬ ਲੇਟ ਬੀਜੀਆਂ, ਤੇ ਰਾਈਟ ਸਾਈਡ ਤੇ ਆਪਣੀਆਂ ਕਣਕਾਂ ਵਧੀਆ। ਪਰ ਇਹ ਤਾਰ ਬਿਲਕੁਲ ਰੋਡ ਦੇ ਨਾਲ ਨਾਲ ਆ, ਘੱਟ ਤੋਂ ਘੱਟ ਦਸ ਕਿਲੋਮੀਟਰ ਦੀ ਦੂਰੀ ਤੇ, ਦਸ ਕਿਲੋਮੀਟਰ ਲੰਬੀ ਤਾਰ ਜਿਹੜੀ ਆ। ਆਪਾਂ ਨਾਲ ਨਾਲ ਰਸਤਾ, ਇੱਥੋਂ ਆਪਾਂ ਲੈਫਟ ਮੁੜ ਜਾਂਗੇ, ਪਰ ਤਾਰ, ਹਾਂ, ਇਹ ਵੀ ਹੈਪੀ ਸੀਡਰ ਨਾਲ ਬੀਜੀ। ਇਹ ਉਹਨਾਂ ਨੇ ਬੀਜੀ ਹੈਗੀ ਨਾ? ਹਾਂ ਹਾਂ, ਉਹ ਬੰਦੇ ਉਹਨਾਂ ਦੇ ਆ ਜਿਹੜੇ ਸਾਹਮਣੇ। ਠੀਕ ਹੈ, ਠੀਕ ਹੈ। ਇਹ ਤਾਰ ਸਿੱਧੀ ਅੱਗੇ ਨਿਕਲ ਜਾਂਦੀ ਆ, ਰਸਤਾ ਸਿੱਧਾ ਨਿਕਲ ਜਾਂਦਾ, ਪਰ ਆਪਾਂ ਇੱਥੋਂ ਮੁ- ਮੁੜ ਜਾਂਗੇ ਵਾਪਸ। ਬਾਰਡਰ ਤੋਂ ਵਾਪਸ ਆ ਰਹੇ ਆ। ਵਧੀਆ ਕਣਕਾਂ, ਵਧੀਆ ਮਾਹੌਲ ਬਾਰਡਰ ਏਰੀਏ ਦਾ, ਬਸ ਥੋੜੀ ਦਿੱਕਤ ਤਾਂ ਹੁੰਦੀ ਆ। ਇਹ ਕਹਿੰਦੇ ਕਿ ਅਸੀਂ ਦਿਨੇ ਦਿਨੇ ਆਪਣੀ ਜ਼ਮੀਨਾਂ 'ਚ ਰਹਿ ਸਕਦੇ ਆ ਤੇ ਅਹ, ਜਦੋਂ ਸ਼ਾਮਾਂ ਹੋ ਜਾਂਦੀਆਂ, ਹਨੇਰਾ ਹੋ ਜਾਂਦਾ, ਉਦੋਂ ਆਪਾਂ ਨੂੰ ਵਾਪਸ ਘਰੇ ਆਉਣਾ ਪੈਂਦਾ। ਉਦੋਂ ਆਪਾਂ ਰਾਤ ਨੂੰ ਪਾਣੀ ਵੀ ਨਹੀਂ ਲਾ ਸਕਦੇ ਆਪਣੀ ਫਸਲਾਂ ਨੂੰ। ਫਸਲਾਂ ਨੂੰ ਪਾਣੀ ਵੀ ਦਿਨੇ ਦਿਨੇ ਲੱਗੂਗਾ, ਰਾਤ ਨੂੰ ਨਹੀਂ। ਰਾਤ ਨੂੰ ਇਸ ਰੋਡ ਤੇ ਮੋਟਰਸਾਈਕਲ ਵੀ ਨਹੀਂ ਆ ਸਕਦਾ। ਰਾਤ ਨੂੰ ਵੀਰੇ ਇਸ ਰੋਡ ਤੇ ਬੰਦਾ ਨਹੀਂ ਆ ਸਕਦਾ ਹੁਣ, ਹਨਾ? ਪੈਦਲ ਵੀ ਨਹੀਂ, ਮੋਟਰਸਾਈਕਲ ਵੀ ਨਹੀਂ, ਹਨਾ? ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਸਹੀ ਹੈ। ਤੇ ਸਕੂਲ ਇੱਥੇ ਕਿੱਥੇ ਕੁ ਸੀਗਾ ਆਪਣੇ ਪਿੰਡ ਦਾ? ਅੱਛਾ, ਉਹ ਕੁਛ ਨਹੀਂ। ਹਾਂ, ਏਰੀਆ 'ਚ ਨਾ, ਬਾਰਡਰ ਏਰੀਆ 'ਚ ਜੇ ਵੀਡੀਓ ਬਣਾਉਣੀ ਆਪਾਂ ਮੰਨ ਲਓ, ਤਾਂ ਬੜਾ ਔਖਾ ਗਾ ਵੀਡੀਓ ਬਣਾਉਣਾ। ਆ ਦੇਖੋ, ਇਹੋ ਜਿਹਾ ਰਸਤਾ ਇਹ ਫਿਰਨੀ ਦਾ, ਆਹ ਨਲਕਾ ਚੱਲ ਰਿਹਾ। ਆਹ ਸਕੂਲ ਆ, ਇਸ ਪੁੱਛਦੇ ਆ ਬਾਈ ਨੂੰ, ਇਹ ਸਕੂਲ ਆ ਕਿ ਕੀ ਆ? ਆਹ ਨਲਕਾ ਵੀਰੇ, ਨਲਕਾ ਚੱਲਦਾ ਇਹ?
ਹਾਂਜੀ, ਇਹ ਚੱਲਦਾ।
ਅੱਛਾ, ਇਹ ਕੀ ਆ?
ਇਹ ਸਕੂਲ।
ਸਕੂਲ ਆ ਇਹ? ਅੱਛਾ, ਤੇ ਆ ਮੱਝਾਂ ਬੰਨੀਆਂ ਇੱਥੇ?
ਉਹ ਇਹ ਨਾ ਕਿਸੇ ਨੇ ਘਰ ਨਵਾਂ ਬਣਾਇਆ ਤੇ ਉਹ ਮਤਲਬ ਹਜੇ ਰਿਪੇਅਰ ਨਹੀਂ ਹੋਇਆ, ਉਹ ਇੱਥੇ ਥੋੜ੍ਹੇ ਬੰਦੇ।
ਅੱਛਾ, ਕਿੰਨ ਕਿੰਨਵੀਂ ਕਲਾਸ ਦਾ ਸਕੂਲ ਹੈ?
ਇਹ ਪੰਜਵੀਂ ਤੱਕ ਆ।
ਪੰਜਵੀਂ ਤੱਕ।
ਹਾਂ, ਇਹ ਨਾ ਆਪਣੇ ਚਾਚੇ ਦਾ ਲੜਕਾ ਹੀ ਆ।
ਅੱਛਾ ਜੀ।
ਉਹ ਵੀ ਨਾ ਸਾਹਮਣੇ ਰਿਪੇਅਰ ਹੁੰਦਾ ਘਰ ਤੇ ਉਹ ਬੰਦੇ ਪਸ਼ੂ ਇੱਥੇ।
ਹਾਂ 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 ਠੀਕ ਆ।
ਹਾਂ।
ਤੇ ਇਹ ਸਕੂਲ ਜਿਹੜਾ ਇਹ ਸਰਕਾਰੀ ਕਿ ਪ੍ਰਾਈਵੇਟ?
ਸਰਕਾਰੀ।
ਸਰਕਾਰ।
ਹਾਂਜੀ।
ਤੇਰਾ ਯਾਰ ਕੋਈ ਬੋਰਡ ਬੂਰਡ ਨਹੀਂ ਲੱਗਿਆ, ਦੇਖੋ ਖੁੱਲ੍ਹਾ ਹੀ ਸਾਰਾ ਕੁਝ।
ਨਾ, ਇਹ ਕੋਈ ਨਹੀਂ।
ਇਹੋ ਜਿਹੇ ਬਾਰਡਰ ਏਰੀਏ ਦੇ ਦੋਸਤੋ, ਇਹੋ ਜਿਹੇ ਸਕੂਲ ਆ।
ਹਾਂ।
ਦੇਖੋ, ਸਰਕਾਰੀ ਸਕੂਲ ਆ ਪੰਜਵੀਂ ਦਾ, ਕੋਈ ਇੱਥੇ ਉਹ ਗੇਟ ਨਹੀਂ ਲੱਗਿਆ, ਕੋਈ ਮਤਲਬ ਬੋਰਡ ਤੇ ਵੀ ਲਿਖਿਆ ਵੀ ਹੈ ਨਹੀਂ, ਕੋਈ ਪੜ੍ਹਦਾ ਨਹੀਂ,
ਕੋਈ ਨਹੀਂ, ਕੋਈ ਸਹੂਲਤ ਹੀ ਨਹੀਂ, ਬੱਚਾ ਨਹੀਂ ਨਾ ਸਰ ਕੋਈ ਪਾਉਂਦਾ ਇੱਥੇ, ਕੋਈ ਨਹੀਂ ਪਾਉਂਦਾ।
ਕੋਈ ਨਹੀਂ ਬੱਚਾ, ਕੋਈ ਟੀਚਰ ਆਉਂਦਾ ਇੱਥੇ?
ਮਤਲਬ ਜੇ ਕੋਈ ਟੀਚਰ ਆਉਂਦਾ ਹੈ, ਟੀਚਰ ਆਪਣਾ ਫਰਜ਼ ਨਿਭਾਉਂਦਾ ਹੈ ਜਿੰਨਾ ਮਤਲਬ ਟਾਈਮ ਆ, ਤੇ ਬਾਕੀ ਕੋਈ ਬੱਚਾ ਪਾਵੇ ਤੇ ਫੇਰ ਹੀ ਹੈ ਨਾ।
ਹੂੰ। ਅੱਛਾ ਜੀ, ਹਾਂ, ਫੇਰ ਹੀ ਆ ਨਾ।
ਹੁਣ ਸਾਰੇ ਮਾੜੇ ਤੋਂ ਮਾੜਾ ਵੀ ਆਂਦਾ ਮੇਰਾ ਬੱਚਾ ਚੰਗੇ ਸਕੂਲੇ ਪੜ੍ਹੇ।
ਹਾਂ, ਤੇ ਇਹ ਇੱਕੋ ਕਮਰਾ, ਕੋਈ ਬਾਥ ਬਾਥਰੂਮ ਵਾਸ਼ਰੂਮ ਕੁਛ ਨਹੀਂਗਾ।
ਹਾਂ, ਇੱਕੋ ਕਮਰਾ ਹੈ, ਨਾ ਕੋਈ ਬਾਥਰੂਮ ਨਹੀਂ, ਕੁਛ ਨਹੀਂ ਆ, ਇੱਕੋ ਕਮਰਾ ਹੈ।
ਦੇਖੋ, ਇਹੋ ਜਿਹੇ ਬਾਰਡਰ ਏਰੀਏ ਦੇ ਲੋਕ ਕਹਿੰਦੇ ਆ ਕਿ ਬਹੁਤ ਸਹੂਲਤਾਂ ਆ। ਦੇਖੋ,
ਹਾਂ,
ਤੇ ਉਹ ਜਿਹੜਾ ਨਲਕਾ ਉਹ ਸਕੂਲ ਦਾ ਹੀ ਹੋਣਾ। ਆ ਆਜੋ ਮਾੜਾ ਦੇਖੀਏ।
ਨਹੀਂ ਇਹ ਸਰ ਇਹ ਪੰਚਾਇਤ ਨੇ ਨਾ ਪਹਿਲੋਂ ਲਾਇਆ, ਸਕੂਲ ਦਾ ਨਹੀਂ, ਸਕੂਲ ਕਰਕੇ ਲਾਇਆ ਮਤਲਬ ਕਿ।
ਅੱਛਾ, ਸਕੂਲ ਕਰਕੇ ਹੀ, ਹਾਂ, ਤੁਹਾਡੇ ਪਿੰਡ ਦੀ ਪੰਚਾਇਤ ਨੇ ਲਾਇਆ ਹੋਣਾ ਹਨਾ।
ਹਾਂ ਹਾਂ, ਪਿੰਡ ਦੀ ਪੰਚਾਇਤ ਨੇ ਲਾਇਆ।
ਠੀਕ ਹੈ, ਠੀਕ ਹੈ। ਉਹ ਨਲਕਾ ਤਾਂ ਚੱਲ ਰਿਹਾ, ਨਲਕਾ ਤਾਂ ਵਧੀਆ ਯਾਰ।
ਹਾਂ, ਨਲਕਾ ਚੱਲ ਰਿਹਾ। ਹਾਂ,
ਆਹ ਸਕੂਲ ਦੀ ਬਾਉਂਡਰੀ ਆ, ਇੱਥੋਂ ਆਪਾਂ ਸਕੂਲ 'ਚ ਵੜ ਗਏ।
ਹੁਣ ਨਵਾਂ ਸਰਪੰਚ ਬਣਾਇਆ ਵੀ ਉਹਨੂੰ ਸਾਡੀ ਅਪੀਲ ਹੋਊਗੀ ਵੀ ਇੱਥੇ ਗਰਾਊਂਡ ਬਣਾਓ, ਆਹ ਪੰਚਾਇਤ ਦੀ ਜਗ੍ਹਾ ਹੈ।
ਹੂੰ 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 ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂ, ਉਹਨੂੰ ਅਪੀਲ ਕਰਾਂਗੇ ਵੀ ਗਰਾਊਂਡ ਬਣਾਓ, ਫੇਰ ਹੀ ਕੋਈ ਪਲੇਅਰ ਉੱਠੂਗਾ, ਫੇਰ ਹੀ ਕੋਈ ਖਿਡਾਰੀ ਉੱਠੂ ਪਿੰਡ ਚੋਂ, ਗਰਾਊਂਡ ਹੋਵੇ।
ਇੱਥੇ ਗਰਾਊਂਡ ਸਕੂਲ ਦਾ। ਸਹੀ ਗੱਲ, ਸਹੀ ਗੱਲ, ਗਰਾਊਂਡ ਹੋਊਗੀ ਤਾਂ।
ਹਾਂ
ਠੀਕ ਹੈ, ਠੀਕ ਹੈ। ਇੱਧਰ ਫਿਰ ਆਇਆ ਆ ਫਿਰਨੀ
ਹਾਂ, ਇਹ ਫਿਰ ਨਹੀਂ ਇੱਧਰ ਘੇਰੇ ਦੇ, ਇਹ ਵੀ ਪੰਚਾਇਤ ਦੀ ਜਗ੍ਹਾ ਸਾਰੀ।
ਅੱਗੇ ਵੀ ਘਰ ਹੈਗੇ ਕਿ ਨਹੀਂ?
ਆਹ ਅੱਗੇ ਇੱਕ ਹੀ ਆ, ਇਹੋ ਹੀ ਆ ਅੱਗੇ।
ਆਇਓ ਮਾੜਾ ਦੇਖੀਏ। ਆਹ ਘਰ ਇਹ ਵੀ ਤੁਹਾਡੇ ਜਾਣ ਪਛਾਣ ਲਈ ਹੋਣਾ।
ਹਾਂਜੀ, ਹਾਂ, ਜਾਣ ਪਛਾਣ ਵਾਲੇ ਹੀ ਵੀ।
ਅੱਛਾ, ਠੀਕ ਹੈ, ਠੀਕ ਹੈ।
ਹਾਂ,
ਇਹ ਇਹਨਾਂ ਦੇ ਘਰ ਨੂੰ ਆਹ ਰਸਤਾ, ਇੱਟਾਂ ਲੱਗੀਆਂ ਹਨਾ, ਵਧੀਆ ਹੈ ਯਾਰ, ਬਹੁਤ ਵਧੀਆ ਸੜਕਾਂ ਆ।
ਇਹ ਪੰਚਾਇਤ ਦੀਆਂ ਦਿੱਤਾ ਇੱਟਾਂ ਲਾਈਆਂ ਪੰਚਾਇਤ ਨੇ, ਰਸਤੇ ਬਹੁਤ ਵਧੀਆ ਬਣੇ।
ਜਿਹੜੀ ਆਪਾਂ ਗਏ ਆ ਇੱਧਰ, ਕੱਚਾ ਰਸਤਾ ਨਹੀਂ ਕਦੇ ਬਣ ਸਕਦਾ, ਕਿੰਨਾ ਵਧੀਆ ਹਨਾ।
ਇਹ ਸਰ ਹੈਗਾ ਇਹ ਦੂਸਰਾ ਆਰਮੀ ਦੀ ਹੈ ਸੜਕਾਂ ਸਾਰੀਆਂ, ਸੈਂਟਰ ਗਵਰਨਮੈਂਟ ਹੈ, ਗ੍ਰਿਪ ਮਹਿਕਮੇ ਦੇ।
ਹੂੰ ਹੂੰ ਕਿੰਨੀ ਸੋਹਣੀ ਆ, ਮਤਲਬ ਉਹ ਵੀ ਤੁਹਾਡੀਆਂ ਜ਼ਮੀਨਾਂ ਨੂੰ ਜਿਹੜੀ।
ਹਾਂ
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਯਾਰ ਐ ਨਾ ਸਬਜੀ ਸੁਬਜੀ ਤਾਂ ਬੜੀ ਹੋ ਸਕਦੀ, ਬਟ ਤੁਸੀਂ ਲੈ ਕੇ ਕਿਵੇਂ ਜਾਓਗੇ ਹਨਾ, ਇਹ ਵੀ ਔਖਾ ਹਨਾ।
ਸਰ, ਇੱਥੇ ਮੰਡੀ ਬੋਰਡ ਨਹੀਂ ਨਾ ਹੈਗਾ, ਮੰਡੀ ਬੋਰਡ ਹੋਵੇ ਫਿਰ।
ਹੂੰ ਮੰਡੀ। ਹੂੰ
ਉਹ ਮੰਨ ਲਓ ਇੱਥੇ ਪੱਟੀ ਆ, ਕੀ ਹਾਲ ਵੇ? ਹਾਂਜੀ, ਪੱਟੀ ਮਤਲਬ ਜਾਓ।
ਕੀ ਹਾਲ ਵੀਰੇ? ਪਸ਼ੂ ਰੱਖੇ ਹਨਾ ਸਾਰੇ।
ਹਾਂ, ਪਸ਼ੂ ਬਹੁਤ ਆ।
ਇਹ ਇਹ ਨਵਾਂ ਨਵੀਂ ਕੋਠੀ ਪਾਈ ਆ।
ਹਾਂ, ਇਹ ਨਵੀਂ ਕੋਠੀ ਪਈ ਬਾਈ।
ਠੀਕ ਆ। ਇਹ ਪਹਿਲਾਂ ਇਹ ਰਹਿੰਦੇ ਤਾਂ ਇੱਥੇ ਹੀ ਹੋਣੇ।
ਨਹੀਂ, ਇਹ ਸਰ ਪਹਿਲਾਂ ਖੇਮਕਰਨ ਰਹਿੰਦੇ ਸੀ, ਇਹਨਾਂ ਨੂੰ ਥੋੜਾ ਕੁ ਦੋ ਚਾਰ ਸਾਲ ਹੋ ਗਿਆ, ਫਿਰ ਇੱਥੇ ਆ ਗਏ।
ਅੱਛਾ, ਇਹ ਕਿਵੇਂ ਆ ਗਏ? ਵੈਸੇ ਤਾਂ
ਉੱਥੇ ਮਤਲਬ ਜਗ੍ਹਾ ਜੁਗਾ ਖੁੱਲੀ ਤੇ ਪ੍ਰੋਬਲਮ ਹੁੰਦੀ ਨਾ ਕਿਸਾਨ ਨੂੰ, ਇਹ ਫਿਰ ਇੱਥੇ ਆ ਗਏ।
ਹੂੰ ਪਰ ਖੇਤਾਂ 'ਚ ਆ ਨਾ ਇਹਨਾਂ ਨੇ ਯਾਰ, ਜਿਹੜੇ ਬੰਦੇ ਖੇਤੀ ਕਰਦੇ ਉਹ ਵਧੀਆ।
ਹਾਂ ਹਾਂ,
ਠੀਕ ਆ, ਠੀਕ ਆ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਆ?
ਠੀਕ ਆ ਜੀ।
ਠੀਕ ਚਾਹੀਦੇ। ਤੁਸੀਂ ਇਹ ਕਹਿੰਦੇ ਖੇਮ ਕਰਨੋਂ ਇੱਥੇ ਆ ਗਏ।
ਹਾਂ,
ਠੀਕ ਆ, ਚਲੋ ਵਧੀਆ। ਹੋਰ ਸੁਣਾਓ?
ਹੋਰ ਕੋਈ ਪ੍ਰੋਬਲਮ।
ਅਸੀਂ ਨਾ ਤੁਹਾਡਾ ਪਿੰਡ ਦੇਖਣ ਆਏ।
ਦੇਖੀ ਜਾਓ।
ਅੱਛਾ ਜੀ, ਕਿੰਨਾ ਕੁ ਵੱਡਾ ਪਿੰਡ ਆ?
ਹਾਂ,
ਪਿੰਡ ਇਹ ਸਾਰੇ ਪੰਦਰਾਂ ਸੋਲਾਂ ਕਰਨੇ।
ਅੱਛਾ ਜੀ, ਠੀਕ ਆ ਠੀਕ ਆ। ਤੇ ਇਹ ਤੁਹਾਡਾ ਘਰ?
ਹੂੰ।
ਚਲੋ ਵਧੀਆ। ਇਹ ਤੋਂ ਅੱਗੇ ਵੀ ਘਰ ਹੈਗੇ ਕੋਈ ਕਿ ਨਹੀਂ?
ਨਾ, ਇੱਧਰ ਕੋਈ ਨਹੀਂ ਤੇ ਇੱਧਰ ਉਹ ਥੱਲੇ ਹਵੇਲੀ ਆ।
ਹੂੰ, ਅੱਛਾ।
ਇੱਕੋ ਹੀ।
ਇੱਕੋ ਹੀ। ਉਹਨਾਂ ਨੂੰ ਫਿਰ ਰਸਤਾ ਰੁਸਤਾ ਕਿਵੇਂ ਜਾਂਦਾ?
ਆਵੇ ਇੱਥੇ ਥ- ਸਿੱਧਾ ਹੀ ਤੁਰਿਆ ਜਾਂਦਾ।
ਉਹ ਵੀ ਸਾਰਾ ਹੁਣ ਉੱਪਰ ਆ ਚੱਲੇ ਉਹ ਵੀ।
ਅੱਛਾ।
ਜਦੋਂ ਪਾਣੀ ਪੂਣੀ ਆਉਂਦੇ ਨਾ, ਪ੍ਰੋਬਲਮ ਆਉਂਦੀ ਫਿਰ।
ਹਾਂ, ਇੱਧਰ ਦਰਿਆ ਅੱਗੇ?
ਹਾਂ, ਦਰਿਆ ਇਹ ਹਰੀਕੇ ਵਾਲਾ ਦਰਿਆ ਲੱਗਦਾ ਹੈ।
ਹਰ ਸਤਲੁਜ।
ਇੱਥੋਂ ਫਿਰੋਜ਼ਪੁਰ ਆਪਣਾ ਸਾਰਾ ਪੰਜ ਸੱਤ ਕਿਲੋਮੀਟਰ ਆ।
ਅੱਛਾ।
ਜੇ ਤਾਰਾਂ ਨਾ ਵਿੱਚ ਆਉਂਦੇ।
ਹਾਂ, ਤਾਰ ਪੈਂਦੀ ਹੈ ਨਾ।
ਤਾਰ ਪੈਂਦੀ।
ਸਾਹਮਣੇ ਫਿਰੋਜ਼ਪੁਰ
ਸਾਹਮਣੇ ਆ ਇੱਥੇ, ਹਾਂ, ਸਿੱਧਾ ਹੀ ਪੈ ਜਾਂਦਾ।
ਇੱਥੋਂ ਸਿੱਧਾ ਹੀ।
ਠੀਕ ਹੈ ਜੀ, ਠੀਕ ਹੈ। ਚਲੋ ਵਧੀਆ, ਜ਼ਿੰਦਗੀ ਸੌਖੀ ਨਿਕਲਦੀ। ਵਧੀਆ, ਚਲੋ ਬਸ ਆਹੀ ਹੁੰਦਾ ਜੀ।
ਜ਼ਿੰਦਗੀ ਐਸ਼ ਨਿਕਲੀ ਜਾਂਦੀ ਹੈ।
ਆਹੀ ਹੁੰਦਾ।
ਹਾਂ।
ਠੀਕ ਹੈ, ਚਲੋ ਇਹੋ ਜਿਹਾ ਮਾਹੌਲ ਆ। ਪਸ਼ੂ ਹਰੇਕ ਘਰ 'ਚ ਰੱਖੇ ਆ, ਹਨਾ?
ਹਾਂ, ਪਸ਼ੂ।
ਦੁੱਧ ਤਾਂ ਚਾਹੀਦਾ ਫਿਰ, ਕਿਉਂਕਿ ਦੁੱਧ ਨਾ ਹੋਵੇ ਤਾਂ ਆਪਾਂ ਹੂੰ ਹੂੰ
ਹੂੰ। ਵਾਤਾਵਰਨ ਖੁੱਲਾ ਹੈ ਤੇ ਨਜ਼ਾਰੇ ਐਸ਼ ਆ। ਕੋਈ ਮਤਲਬ ਕੋਈ ਤੰਗੀ ਵਾਲੀ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂ।
ਨਾ ਤੰਗੀ ਵਾਲੀ ਨਾ ਡਰ ਵਾਲੀ ਆ।
ਨਾ ਡਰ ਵਾਲੀ ਹੈ।
ਰਾਤ ਫੌਜੀ ਫਿਰਦੇ ਰਹਿੰਦੇ ਆ।
ਹੂੰ, ਚੋਰੀ ਦਾ ਕੋਈ ਡਰ ਨਹੀਂ।
ਨਾ ਨਾ, ਚੋਰੀ ਦਾ ਕੋਈ ਡਰ ਨਹੀਂ।
ਸਹੀ ਹੈ। ਚਲੋ ਧੰਨਵਾਦ ਜੀ ਤੁਹਾਡਾ।